ਸੋਨ ਸਿੰਘ ਅਤੇ ਉਸਦੀ ਪਤਨੀ ਪਰਮਿੰਦਰ ਗੌਰ ਇਹ ਦੋਨੋਂ ਸਰਵਾਲੀ ਪਿੰਡ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਉਮਰ ਕਰੀਬ 60 ਤੋਂ 65 ਸਾਲ ਦੇ ਵਿੱਚ ਹੈ ਔਰ ਸਰਵਾਲੀ ਅਡੇ ਦੇ ਉੱਤੇ ਇਹ ਲੰਗਰ ਦੀ ਸੇਵਾ ਕਰਦੇ ਸੀ ਸਾਰਾ ਦਿਨ ਔਰ ਮਿਤੀ 1 3 25 ਨੂੰ ਰਾਤ ਕਰੀਬ 9 ਵਜੇ ਲੰਗਰ ਦੀ ਸੇਵਾ ਕਰਨ ਉਪਰੰਤ ਇਹ ਵਾਪਸ ਆਪਣੇ ਪਿੰਡ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੁਝ ਅਨਖਾਤੇ ਵਿਅਕਤੀਆਂ ਨੇ ਇਹਨਾਂ ਦੇ ਉੱਤੇ ਫਾਇਰਿੰਗ ਕੀਤੀ ਜਿਸ ਦੇ ਵਿੱਚ ਇਹ ਦੋਨੋਂ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜੇ ਆ ਜ਼ਖਮੀ ਹੋ ਗਏ ਦੌਰਾਨੇ ਏ ਇਲਾਜ ਸੋਨ ਸਿੰਘ ਦੀ ਜਿਹੜੀ ਹੈ ਡੈਥ ਹੋ ਗਈ ਤੇ ਉਸ ਦੀ ਪਤਨੀ ਗੋਦਿਆਂ ਲੰਘਨ ਕਰਕੇ ਅਜੇ ਵੀ ਜਿਹੜੀ ਆ ਇਲਾਜ ਉਹਦਾ ਚੱਲ ਰਿਹਾ ਹੈ ਇਹ ਘਟਨਾ ਹੋਣ ਤੋਂ ਉਪਰੰਤ ਅਸੀਂ ਮੌਕੇ ਤੇ ਗਏ ਤੇ ਇਹ ਸਾਰੀ ਘਟਨਾ ਸ਼੍ਰੀ ਸੋਹੇਲ ਕਾਸੇ ਮੇਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਗੁਰਪ੍ਰਤਾਪ ਸਿੰਘ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਤੇ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਦੇ ਉੱਤੇ ਤਬਦੀਸ਼ ਕਰਦੇ ਹੋਏ ਸੁਖਰਾ ਇੰਸਪੈਕਟਰ ਸੁਖਰਾ ਸਿੰਘ ਅਨਚਾਰ ਸੀਆਈਏ ਬਟਾਲਾ ਇੰਸਪੈਕਟਰ ਰਵਜੋਤ ਸਿੰਘ ਐਸਐਚਓ ਕਿਲਾ ਲਾਲ ਸਿੰਘ ਅਸੀਂ ਵਕ ਵਕ ਥਿਉਰੀਆਂ ਤੇ ਕੰਮ ਕੀਤਾ ਔਰ ਡੰਗਾਈ ਨਾਲ ਪ੍ਰਤਾਪ ਕਰਨ ਤੇ ਇਹ ਪਤਾ ਲੱਗਾ ਕਿ ਸੋਨ ਸਿੰਘ ਦਾ ਇੱਕ ਲੜਕਾ ਜਿਹੜਾ ਪਰਿਵਾਰ ਸਮੇਤ ਫਰਾਂਸ ਰਹਿੰਦਾ ਤੇ ਕਰੀਬ ਡੇਢ ਮਹੀਨੇ ਪਹਿਲਾਂ ਉਹ ਇੱਥੇ ਆਇਆ ਸੀ ਤੇ ਉਸਦੀ ਆਪਣੇ ਮਾਪੇ ਨਾਲ ਬਹੁਤ ਕਈ ਸਾਲਾਂ ਤੋਂ ਜਾਇਦਾਦ ਦੀ ਵੰਡ ਨੂੰ ਲੈ ਕੇ ਉਹਦਾ ਝਗੜਾ ਰਹਿੰਦਾ ਸੀ ਤੇ ਦਰਖਾਸਤਬਾਜ਼ੀ ਵੀ ਚੱਲਦੀ ਸੀ ਇਸ ਤੋਂ ਇਲਾਵਾ ਸੋਨ ਸਿੰਘ ਵੱਲੋਂ 2022 ਵਿੱਚ ਇਹਨੂੰ ਇਸਦੇ ਹੀ ਪਿੰਡ ਦੇ ਬਲਜੀਤ ਸਿੰਘ ਤੇ ਬਲਵੀਰ ਸਿੰਘ ਨੇ ਇਹਨਾਂ ਨਾਲ ਝਗੜਾ ਕੀਤਾ ਸੀ ਤੇ ਇਹਨੂੰ ਕਾਫੀਆਂ ਸੱਟਾਂ ਲਾਈਆਂ ਸੀ। ਸੋਨ ਸਿੰਘ ਨੇ ਇਹਨਾਂ ਦੇ ਉੱਪਰ ਪਰਚਾ ਦਰਜ ਕਰਾਇਆ ਸੀ ਜੋ ਅੰਡਰ ਟ੍ਰਾਇਲ ਨਾਂ ਜੋ ਕੋਰਟ ਦੇ ਵਿੱਚ ਚੱਲ ਰਿਹਾ ਹੈ। ਤੇ ਅਸੀਂ ਇਸ ਥਿਊਰੀ ਤੇ ਕੰਮ ਕਰਦੇ ਹੋਏ ਇਹ ਪਤਾ ਲੱਗਾ ਕਿ ਬਲਵੀਰ ਸਿੰਘ ਔਰ ਇਹਨਾਂ ਦਾ ਬੇਟਾ ਸਹਿਜਪਾਲ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਗੂੜੀ ਦੋਸਤੀ ਹੈ ਤੇ ਇਹਨਾਂ ਨੇ ਅਜੀਤਪਾਲ ਸੋਰੀ ਅਜੀਤਪਾਲ ਇਹਨਾਂ ਦੇ ਬੇਟੇ ਦਾ ਦੋਸਤੀ ਹੈ ਔਰ ਇਹਨਾਂ ਨੇ ਦੋਹਾਂ ਨੇ ਇੱਕ ਪਲੈਨਿੰਗ ਬਣਾ ਕੇ ਇਹਨਾਂ ਦੇ ਕਤਲ ਕਰਨ ਦੀ ਜਿਹੜੀ ਆ ਅ ਪਲਾਨ ਕੀਤਾ ਤੇ ਜਿਹੜਾ ਬਲਬੀਰ ਸਿੰਘ ਹੈ ਬਲਬੀਰ ਸਿੰਘ ਨੇ ਇੱਕ ਨਵੀਂ Jio ਦੀ SIM 20 ਫਰਵਰੀ ਨੂੰ ਬਟਾਲਾ ਤੋਂ ਲਈ ਔਰ ਉਹ SIM ਜਿਹੜੀ ਨਵਾਂ ਨੰਬਰ ਹੈ ਉਹ ਅਜੀਤਪਾਲ ਇਸਦੇ ਬੇਟੇ ਨੂੰ ਦਿੱਤੀ ਬਲਬੀਰ ਸਿੰਘ ਨੇ ਇੱਕ ਆਪਣਾ ਸਪਲੈਂਡਰ ਮੋਟਰਸਾਈਕਲ ਜਿਹੜਾ ਕਿ ਚੋਰੀ ਛੁਦਾ ਹੋਏ ਨੇ ਖਰੀਦਿਆ ਹੋਇਆ ਸੀ ਪਹਿਲਾਂ ਹੀ ਉਹ ਵੀ ਅਜੀਤਪਾਲ ਨੂੰ ਜਿਹੜਾ ਦੇਤਾ ਤੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਮਿਤੀ 1 13 25 ਨੂੰ ਜਦੋਂ ਸੋਨ ਸਿੰਘ ਤੇਰੀ ਵਾਈਫ ਅ ਲੰਗਰ ਦੀ ਸੇਵਾ ਕਰਨ ਤੋਂ ਪਰંત ਤਕਰੀਬ 9 ਵਜੇ ਸ਼ਾਮੀ ਉੱਥੋਂ ਆਪਣੇ ਮੋਟਰਸਾਈਕਲ ਦੇ ਚੱਲੇ ਤੇ ਬਲਵੀਰ ਸਿੰਘ ਵੀ ਉਸੇ ਉੱਥੇ ਸੇਵਾ ਕਰ ਰਿਹਾ ਸੀ ਉਸਨੇ ਤੁਰੰਤ ਅਜੀਤਪਾਲ ਨੂੰ ਜਿਹੜਾ ਇਸ ਦਾ ਮੈਸੇਜ ਦਿੱਤਾ ਕਿ ਇਹ ਚੱਲ ਪਏ ਨੇ ਉਹ ਰਸਤੇ ਦੇ ਵਿੱਚ ਪਲਾਨਿੰਗ ਮੁਤਾਬਕ ਇਹਨਾਂ ਦੇ ਬੇਟੇ ਨੇ ਜੀਤਪਾਲ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ जख्मी ਕੀਤਾ ਇਹ ਬਹੁਤ ਹੀ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਸ ਨੂੰ ਸਾਡੀਆਂ ਇਹ ਟੀਮਾਂ ਨੇ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਸੋਹਨਸਗ ਦੀ ਕਰੀਬ 6 ਏਕੜ ਜ਼ਮੀਨ ਸੀ ਔਰ ਉਸ ਦੇ ਵਿੱਚ ਇਹ ਤਫ਼ਤੀਸ਼ ਆਇਆ ਕਿ ਉਹ ਆਪਣੀ ਬੇਟੀ ਨੂੰ ਇਹ ਦੇਣਾ ਚਾਹੁੰਦਾ ਸੀਗਾ ਬਟ ਇਹ ਚੀਜ਼ ਜਿਹੜੀ ਉਹਦਾ ਬੇਟਾ ਅਜੀਤਪਾਲ ਆ ਉਹਨੂੰ ਚੰਗੀ ਨਹੀਂ ਸੀ ਲੱਗਦੀ ਔਰ ਹੋਰ ਵੀ ਕਾਫੀ ਇਹਨਾਂ ਦੇ ਘਰ ਦੇ ਵਿੱਚ ਕਰੀਬ 14-15 ਸਾਲ ਤੋਂ ਇਹਨਾਂ ਦਾ ਬੋਲ ਚੱਲ ਵੀ ਆਪਸ ਵਿੱਚ ਬੰਦ ਸੀ ਤੇ ਸੋਨ ਸਿੰਘ ਨੇ ਇਸ ਨੂੰ ਬੇਦਖਲ ਵੀ ਕੀਤਾ ਹੋਇਆ ਸੀ ਤੇ ਬਲਵੀਰ ਸਿੰਘ ਨੇ ਤਾਂ ਇਸ ਦਾ ਸਾਥ ਦਿੱਤਾ ਕਿ ਉਹਦੇ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਸੋਨ ਸਿੰਘ ਨੇ ਪਰਚਾ ਦਰਜ ਕਰਾਇਆ ਹੋਇਆ ਸੀ ਤੇ ਤਫ਼ਤੀਸ਼ ਦਾ ਵਿਸ਼ਾ ਵਹ ਇਹਦੀ ਸਾਰੀ ਢੁਮਾਈ ਤੱਕ ਪੜਤਾਲ ਚੱਲ ਰਹੀ ਹੈ ਤੇ ਸਾਰਾ ਅਸੀਂ ਹੋਰ ਵੀ ਜੇ ਇਹ ਦੇ ਵਿੱਚ ਕੋਈ ਦੋਸ਼ੀ ਸਾਡੀ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ ਤੇ ਉਹਨੂੰ ਵੀ ਅਸੀਂ ਜਿਹੜਾ ਇਹ ਵਿੱਚ ਅਰੈਸਟ ਕਰਾਂਗੇ ਵੈਪਨ ਕਿੱਥੋਂ ਹੈ ਨਾ ਅਜੀਤਪਾਲ ਨੇ ਵੈਪਨ ਦਾ ਅਰੇਂਜ ਕੀਤਾ ਇਹ ਫਰਵਰੀ ਮਹੀਨੇ ਦੇ ਵਿੱਚ ਯੂਪੀ ਦੇ ਪਿਲੀਪੀਤ ਗਿਆ ਉੱਥੋਂ ਪਰਚੇਸ ਕਰਕੇ ਲਿਆ ਸੀ ਤੇ ਦੋ ਦੋਨਾਂ ਦੋਸ਼ੀਆਂ ਨੂੰ ਅੱਜ ਜਮਾਨਜੋਗ ਅਦਾਲਤਾਂ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਦੀ ਹੋਰ ਪੜਤਾਲ ਜਿਹੜੀ ਹੈ ਉਹ ਕੀਤੀ ਜਾਵੇਗੀ